ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਜੋ ਘਟਨਾ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਦੇ ਦਰਬਾਨ ਬਣ ਕੇ ਨਿਮਰਤਾ ਸਹਿਤ, ਪ੍ਰੇਮ ਸਹਿਤ ਔਰ ਸਤਿਕਾਰ ਸਹਿਤ ਸੇਵਾ ਕਰ ਰਹੇ ਸਨ, ਸ੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਮਿਲੀ ਹੋਈ ਸੇਵਾ ਨੂੰ ਨਤਮਸਤਕ ਹੁੰਦਿਆਂ, ਪ੍ਰਵਾਨ ਕਰਦਿਆਂ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਤੇ ਕਾਤਲਾਨਾ ਹਮਲਾ ਹੋਇਆ, ਜਿਸ ਨਾਲ ਸੰਸਾਰ ਭਰ ਵਿੱਚ ਵਸਦੀਆਂ ਸਿੱਖ ਸੰਗਤਾਂ ਦੇ ਮਨਾਂ ਵਿੱਚ ਬਹੁਤ ਜ਼ਿਆਦਾ ਰੋਸ ਬਣਿਆ। ਔਰ ਇਸ ਘਟਨਾ ਨੂੰ ਜਿਤਨਾ ਵੀ ਨਿੰਦਿਆ ਜਾਵੇ, ਉਤਨਾ ਹੀ ਥੋੜ੍ਹਾ ਹੈ। ਔਰ ਉਹ ਫਿਰ ਵੀ ਇਸ ਗੱਲ ਤੇ ਜਿਹੜਾ ਹੈ ਦ੍ਰਿੜ ਰਹੇ ਕਿ ਉਹ ਇਹ ਸੇਵਾ ਨਿਭਾਉਣਗੇ, ਪ੍ਰੇਮ ਨਾਲ ਕਰਨਗੇ। ਔਰ ਉਹਨਾਂ ਨੇ ਕਿਸੇ ਤਰ੍ਹਾਂ ਦਾ ਉੱਥੋਂ ਜਾਣ ਦਾ ਜਾਂ ਹਟਣ ਦਾ ਮਨ ਨਹੀਂ ਬਣਾਇਆ, ਪਰ ਉਹਨਾਂ ਦੀ ਜਾਨ ਨੂੰ ਖਤਰਾ ਹੈ। ਉਹ Z+ protectee ਹਨ ਤੇ ਉਹਨਾਂ ਨੂੰ ਪਬਲਿਕ ਵਿੱਚ ਬਿਠਾਉਣਾ ਜਿਹੜਾ ਹੈ, ਉਹ ਉਹਨਾਂ ਦੀ ਜਾਨ ਲਈ ਹੋਰ ਖਤਰਾ ਪੈਦਾ ਕਰਨਾ ਹੋਵੇਗਾ। ਇਸ ਲਈ ਮੈਂ ਨਿਮਰਤਾ ਸਹਿਤ ਸ਼੍ਰੀਮਾਨ ਸਿੰਘ ਸਾਹਿਬਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਉਹ ਇਸ ਗੱਲ ਤੇ ਗੌਰ ਕਰਨ ਤੇ ਸਿੰਘ ਸਾਹਿਬਾਨ ਜੀ ਮਿਲ ਕੇ ਮਤਾ ਕਰਕੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਸ ਤਰ੍ਹਾਂ ਦੀ ਸੇਵਾ ਲਾ ਦੇਣ ਕਿ ਉਹ ਜਿਹੜਾ ਹੈ ਉਹਨਾਂ ਨੂੰ ਪਬਲਿਕਲੀ ਨਾ ਕਰਨਾ ਪਵੇ, ਉਹ ਆਪਣੀ ਸੁਰੱਖਿਆ ਵਿੱਚ ਜੋੜੇ ਖਾਨੇ ਜਾਂ ਆਦਿਕ ਜਿੱਥੇ ਸੁਰੱਖਿਅਤ ਜਗ੍ਹਾ ਹੋਵੇ, ਪਹਿਲੇ ਉੱਥੇ ਸੁਰੱਖਿਆ ਦੇ ਪ੍ਰਬੰਧ ਕਰ ਲਏ ਜਾਣ ਤੇ ਉੱਥੇ ਉਹ ਆਪਣੀ ਸੇਵਾ ਨਿਭਾ ਲੈਣ, ਕਿਉਂਕਿ ਉਹਨਾਂ ਦੀ ਜਾਨ ਨੂੰ ਜਿਹੜਾ ਹੈਗਾ ਸੇਫ ਕਰਨਾ ਬਹੁਤ ਜ਼ਰੂਰੀ ਹੈ। ਉਹਨਾਂ ਨੂੰ ਲਾਈਫ ਥ੍ਰੈਟ ਹੈ ਔਰ ਬਹੁਤ ਵੱਡੇ ਪੱਧਰ ਤੇ ਉਹਨਾਂ ਨੂੰ ਲਾਈਫ ਥ੍ਰੈਟ ਹੈ। ਉਹਨਾਂ ਦੇ ਜੀਵਨ ਨੂੰ ਜਿਹੜੀ ਹੈ ਉਹ ਖਤਰੇ ਦੀ ਦਿਖਾਈ ਪੈ ਰਹੀ ਹੈ, ਸਾਰੀ ਖੇਡ ਬਣੀ ਹੋਈ। ਦੋਖੀਆਂ ਵਿਰੋਧੀਆਂ ਨੇ ਪਹਿਲਾਂ ਚੈਨਲਾਂ ਤੇ ਇਹ ਸ਼ੋਰ ਕੀਤਾ ਵੀ ਸਜ਼ਾ ਥੋੜ੍ਹੀ ਮਿਲੀ ਹੈ, ਜ਼ਿਆਦਾ ਦੇਣੀ ਚਾਹੀਦੀ ਹੈ, ਤੇ ਮੁੜ ਕੇ ਉਹ ਜਿਹੜਾ ਉਹਨਾਂ ਨੇ ਹਮਲਾ ਹੀ ਕਰ ਦਿੱਤਾ। ਇਸ ਕਰਕੇ ਪਹਿਲਾਂ ਵੀ ਇਹ ਖਾਲਸਾ ਪੰਥ ਨੂੰ ਖਤਰਾ ਭਾਂਪਦੇ ਹੋਏ 1737 ਵਿੱਚ, ਸੰਮਤ 1794 ਤੇ ਈਸਵੀ 1734 ਵਿੱਚ ਮਹਾਨ ਸ਼ਹੀਦ ਭਾਈ ਮਨੀ ਸਿੰਘ ਜੀ ਨੇ ਜਦ ਦੇਖਿਆ ਕਿ ਉਸ ਵੇਲੇ ਦੀ ਹਕੂਮਤ ਦੇ ਦਬਾਅ ਕਰਕੇ ਤੇ ਅਸਹਿਯੋਗ ਕਰਕੇ ਬੰਦੀ ਛੋੜ ਦਿਵਸ ਮਨਾਉਣ ਵਿੱਚ ਦਿੱਕਤ ਆ ਰਹੀ ਹੈ, ਤਾਂ ਉਹਨਾਂ ਨੇ ਖਾਲਸਾ ਪੰਥ ਨੂੰ ਪੱਤਰ ਲਿਖੇ ਸਨ ਕਿ ਅਸੀਂ ਮਨਾਉਣਾ ਹੈ। ਪਰ ਜਦ ਉਹਨਾਂ ਨੇ ਹਕੂਮਤ ਦੀ ਨੀਅਤ ਬਦਲੀ ਦੇਖੀ, ਉਹਨਾਂ ਨੇ ਪਹਿਰੇ ਲਗਾ ਦਿੱਤੇ ਵੀ ਸਾਜ਼ਿਸ਼ ਰਚੀ ਕਿ ਜਦ ਇਹ ਦੀਵਾਲੀ ਦੇ ਮੌਕੇ ਇਕੱਠੇ ਹੋਣਗੇ ਤਾਂ ਇਹਨਾਂ ਨੂੰ ਇਕੱਠਿਆਂ ਨੂੰ ਸ਼ਹੀਦ ਕਰ ਦਿੱਤਾ ਜਾਏਗਾ। ਤਾਂ ਭਾਈ ਮਨੀ ਸਿੰਘ ਜੀ ਨੇ ਪੱਤਰਕਾਵਾਂ ਵਾਪਸ ਭੇਜੀਆਂ ਸਨ, ਜਿਹੜੇ ਪਹਿਲੇ ਪੱਤਰਕਾਵਾਂ ਜਾਂ ਹੁਕਮਨਾਮੇ ਭੇਜੇ ਸਨ ਕਿ ਗੁਰੂ ਖਾਲਸਾ ਪੰਥ ਆਵੇ, ਫਿਰ ਉਹਨਾਂ ਨੇ ਉਹ ਵਾਪਸ ਲੈਂਦਿਆਂ ਫਿਰ ਵਾਪਸ ਪੱਤਰ ਭੇਜੇ ਹੁਕਮਨਾਮੇ ਭੇਜੇ ਕਿ ਖਾਲਸਾ ਪੰਥ ਨਾ ਆਵੇ, ਕਿਉਂਕਿ ਉਹ ਉਸ ਵੇਲੇ ਖਾਲਸਾ ਪੰਥ ਦੀ ਜਾਨ ਬਚਾਉਣੀ ਜ਼ਰੂਰੀ ਸੀ। ਤੋ ਅੱਜ ਵੀ ਮੈਂ ਮਾਨਨੀय ਸਿੰਘ ਸਾਹਿਬ ਜਿਹੜੇ ਨੇ ਸੁਖਬੀਰ ਸਿੰਘ ਜੀ ਬਾਦਲ ਦੀ ਜਾਨ ਨੂੰ ਖਤਰਾ ਦੇਖਦੇ ਹੋਏ ਇਹ ਗੱਲ ਫਿਰ ਤੋਂ ਦੁਹਰਾ ਸਕਦੇ ਨੇ ਕਿ ਉਹ ਪੱਤਰ ਜਿਹੜਾ ਹੈਗਾ ਉਹ ਲਿਖ ਕੇ ਜਾਰੀ ਕਰਕੇ ਜਿਹੜੀ ਸੇਵਾ ਉਹਨਾਂ ਦੀ ਲਾਈ ਗਈ ਉਹ ਜਾਰੀ ਰਹੇ, ਪਰ ਉੱਥੇ ਪਹਿਲਾਂ ਸਿਕਿਉਰਿਟੀ ਦਾ ਪ੍ਰਬੰਧ ਕਰ ਲਿਆ ਜਾਏ ਤੇ ਐਸੀ ਜਗ੍ਹਾ ਉਹਨਾਂ ਨੂੰ ਸੇਵਾ ਲਾਈ ਜਾਵੇ ਜਿੱਥੇ ਉਹਨਾਂ ਦੀ ਜਾਨ ਨੂੰ ਸਿੱਧਾ ਸਿੱਧਾ ਖਤਰਾ ਨਾ ਬਣੇ। ਪਹਿਲੇ ਵੀ ਇਹ ਭਾਈ ਮਨੀ ਸਿੰਘ ਜੀ ਦਾ ਮੈਂ ਜ਼ਿਕਰ ਕੀਤਾ ਹੈ, 1737 ਈਸਵੀ ਤੇ 1794 ਸੰਮਤ ਵਿੱਚ ਇਹ ਕੀਤਾ ਜਾ ਚੁੱਕਿਆ ਹੈ। ਇਸ ਲਈ ਪੰਥ ਪਹਿਲੇ ਹੈ, ਬਾਕੀ ਸਭ ਕੁਝ ਬਾਅਦ ਵਿੱਚ ਹੈ। ਇਸ ਵੇਲੇ ਸਤਿਕਾਰਯੋਗ ਸਿੰਘ ਸਾਹਿਬਾਨ ਜੀ ਨੂੰ ਆਪ ਸਾਰੇ ਸੰਗਤਾਂ ਵੀ ਗੁਜ਼ਾਰਿਸ਼ ਕਰੋ ਕਿ ਉਹ ਸਰਦਾਰ ਸੁਖਬੀਰ ਸਿੰਘ ਜੀ ਦੀ ਜਾਨ ਨੂੰ ਹਾਈ ਥ੍ਰੈਟ ਦੇਖਦਿਆਂ ਹੋਇਆਂ ਉਹਨਾਂ ਦੀ ਲਾਈਫ ਸੇਵਿੰਗ ਲਈ, ਉਹਨਾਂ ਦੇ ਜਾਨ ਨੂੰ ਬਚਾਉਣ ਲਈ ਉਹਨਾਂ ਨੂੰ ਦੂਸਰੇ ਤਰ੍ਹਾਂ ਦੀ ਜੇ ਸੇਵਾ ਸਿੰਘ ਸਾਹਿਬਾਨ ਜੀ ਲਾ ਦੇਣ ਤਾਂ ਬਹੁਤ ਜਿਹੜਾ ਸ਼ਲਾਘਾਯੋਗ ਕਦਮ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।